Punjab ਵਿੱਚ Aam Aadmi Party ਦੀ ਸਰਕਾਰ ਬਣਨ ਤੋਂ ਬਾਅਦ ਆਪ ਸਰਕਾਰ ਦੇ ਵੱਲੋਂ ਲੋਕਾਂ ਦੀ ਭਲਾਈ ਦੇ ਹਿੱਤ ਕੰਮ ਕੀਤੇ ਜਾ ਰਹੇ ਹਨ। ਜਿੱਥੇ ਆਪ ਸਰਕਾਰ ਦੇ ਵੱਲੋਂ ਸਿੱਖਿਆ ਦਾ ਪੱਧਰ ਉੱਚਾ ਚੁੱਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉੱਥੇ ਹੀ ਆਪ ਸਰਕਾਰ ਸਿਹਤ ਸਹੂਲਤਾਂ ਦੇ ਵਾਅਦੇ ਨੂੰ ਪੂਰਾ ਕਰਨ ਦੇ ਵਿੱਚ ਵੀ ਲੱਗੀ ਹੋਈ ਹੈ। ਅਜਿਹੇ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਵਾਲੀ ਆਪ ਸਰਕਾਰ ਦੇ ਵੱਲੋਂ ਲੋਕਾਂ ਦੇ ਲਈ ਸਿਹਤ ਸਹੂਲਤਾਂ ਨੂੰ ਮੁੱਖ ਰੱਖਦੇ ਹੋਏ ਮੁਹੱਲਾ ਕਲੀਨਿਕ ਖੋਲ੍ਹੇ ਜਾ ਰਹੇ ਹਨ। ਜਿੱਥੇ ਪਿਛਲੇ ਸਾਲ ਆਜ਼ਾਦੀ ਦਿਵਸ ਮੌਕੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਲੁਧਿਆਣਾ ਦੇ ਵਿੱਚ ਖਾਸ ਤੌਰ ਤੇ ਪਹੁੰਚ ਕੇ ਮੁਹੱਲਾ ਕਲੀਨਿਕਾਂ ਦੀ ਸ਼ੁਰੂਆਤ Punjab ਦੇ ਵਿੱਚ ਕੀਤੀ ਗਈ ਸੀ, ਉੱਥੇ ਹੀ ਅੱਜ ਆਜ਼ਾਦੀ ਦਿਵਸ ਮੌਕੇ ਵਿਧਾਇਕ ਮਦਨ ਲਾਲ ਬੱਗਾ ਦੇ ਵੱਲੋਂ ਨਵੇਂ ਮੁਹੱਲਾ ਕਲੀਨਿਕ ਦਾ ਉਦਘਾਟਨ ਕਰ ਲੋਕਾਂ ਦੇ ਹਵਾਲੇ ਕੀਤਾ ਗਿਆ ਹੈ, ਜਿੱਥੇ ਸਥਾਨਕ ਲੋਕਾਂ ਨੂੰ ਸਿਹਤ ਸਹੂਲਤਾਂ ਸੰਬੰਧੀ ਨਿਰਵਿਘਨ ਸੇਵਾ ਪ੍ਰਦਾਨ ਕੀਤੀ ਜਾਵੇਗੀ।
ਸਭ ਤੋਂ ਪਹਿਲਾਂ ਮੈਂ ਤੁਹਾਡੇ ਮਾਧਿਅਮ ਤੋਂ ਲੋਕਾਂ ਦਾ ਧੰਨਵਾਦ ਕਰਨਾ ਚਾਹਾਂਗਾ ਜਿਨ੍ਹਾਂ ਨੇ 1.5 ਸਾਲ ਪਹਿਲੇ Aam Aadmi Party ਸਰਕਾਰ ਬਣਾਈ। ਜਿਸ ਮਨਸੂਬਿਆਂ ਨਾਲ ਸਰਕਾਰ ਬਣਾਈ ਸੀ, ਉਹ ਸਰਕਾਰ ਲੋਕਾਂ ਦੇ ਪਹਿਲੇ ਹੀ ਸਾਲ ਦੇ ਵਿੱਚ ਉਹ ਮਨਸੂਬਿਆਂ ਤੇ ਖਰੀ ਉਤਰ ਰਹੀ ਹੈ, ਕਿਉਂਕਿ ਉਸ ਵੇਲੇ ਜਦੋਂ ਸਾਡੇ Aam Aadmi Party ਦੇ ਕਨਵੀਨਰ ਸ਼੍ਰੀ ਅਰਵਿੰਦ ਕੌਰ ਕੇਜਰੀਵਾਲ ਸਾਹਿਬ Punjab ਦੀ ਧਰਤੀ ਤੇ ਆਏ, ਉਹਨਾਂ ਨੇ Punjab ਦੇ ਲੋਕਾਂ ਨੂੰ ਆਪਣੇ 8 ਸਾਲ ਦੇ ਜੋ ਦਿੱਲੀ ਦੇ ਵਿੱਚ ਸ਼ਾਸਨ ਕਾਲ ਸੀ, ਉਸ ਦੇ ਵਿੱਚ ਜੋ ਉਪਲਬਧੀਆਂ ਲੋਕਾਂ ਨੇ ਤਿੰਨ ਵਾਰੀ ਸਰਕਾਰ ਬਣਾਈ ਉਸ ਦੇ ਬਾਰੇ ਦੱਸਿਆ ਔਰ ਜਿਹੜੀ ਜਿਹੜੀ ਗਰੰਟੀ ਦਿੱਤੀ, ਚਾਹੇ ਉਹ ਬਿਜਲੀ ਦੀ ਗਰੰਟੀ ਸੀ, ਚਾਹੇ ਹੈਲਥ ਸੇਵਾਵਾਂ ਦੀ ਗਰੰਟੀ ਸੀ, ਚਾਹੇ ਐਜੂਕੇਸ਼ਨ ਦੀ ਗਰੰਟੀ ਸੀ, ਸਾਰੀਆਂ ਹੀ ਗਰੰਟੀਆਂ ਤਕਰੀਬਨ ਪਹਿਲੇ ਹੀ ਸਾਲ ਦੇ ਵਿੱਚ ਇਸ ਸਰਕਾਰ ਨੇ ਪੂਰਨ ਕੀਤੀਆਂ। ਪਿਛਲੀ 15 ਅਗਸਤ ਨੂੰ ਮੁਹੱਲਾ ਕਲੀਨਿਕਾਂ ਦਾ ਸ਼ੁਭਾਰੰਭ ਸਾਡੇ ਸੂਬੇ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤਾ ਸੀ, ਜਿਸ ਦੇ ਵਿੱਚ ਤਕਰੀਬਨ Punjab ਦੇ ਵਿੱਚ 500 ਦੇ ਕਰੀਬ ਮੁਹੱਲਾ ਕਲੀਨਿਕ ਖੋਲ੍ਹੇ ਗਏ ਸੀ। ਅੱਜ ਅਸੀਂ ਸ਼ਹਿਰ ਦੇ ਵਿੱਚ, ਲੁਧਿਆਣਾ ਸ਼ਹਿਰ ਦੇ ਵਿੱਚ ਮੁਹੱਲਾ ਕਲੀਨਿਕ ਖੋਲ੍ਹੇ ਨੇ ਜਿਹੜੇ, ਜਿਸ ਦੇ ਵਿੱਚ 76 ਮੁਹੱਲਾ ਕਲੀਨਿਕ ਸ਼ਹਿਰ ਦੇ ਹਿੱਸੇ ਆਏ ਨੇ ਔਰ ਤਕਰੀਬਨ 76ਵੀਂ ਵਰਸ਼ਗੰਢ ਹੈ ਔਰ 76 76 ਦੋਨੋਂ ਪਾਸੇ ਹੋਇਆ। ਔਰ ਤਕਰੀਬਨ ਅੱਜ ਮਾਨ ਸਾਹਿਬ ਨੇ Punjab ਦੀ ਧਰਤੀ ਤੋਂ ਸੰਗਰੂਰ ਜ਼ਿਲ੍ਹੇ ਚੋਂ ਉਹਨਾਂ ਨੇ ਸ਼ੁਭਾਰੰਭ ਕੀਤਾ ਮੁਹੱਲਾ ਕਲੀਨਿਕ ਦਾ, ਅਸੀਂ ਲੁਧਿਆਣਾ ਦੇ ਵਿੱਚ। ਔਰ ਮੈਂ ਲੁਧਿਆਣੇ ਦੀ ਸੰਗਤ ਨੂੰ ਜਿੱਥੇ ਮੁਬਾਰਕਬਾਦ ਦਿੰਦਾ, ਉੱਥੇ ਆਸ ਕਰਦਾ ਕਿ ਲੋਕ ਇਸ ਦਾ ਫਾਇਦਾ ਉਠਾਉਣਗੇ, ਕਿਉਂਕਿ ਹੈਲਥ ਸੇਵਾਵਾਂ ਬਹੁਤ ਜ਼ਰੂਰੀ ਨੇ ਹੈਲਥ ਵਾਸਤੇ। ਉਹ ਸੇਵਾਵਾਂ ਜਿਹੜੀਆਂ ਨੇ ਲੋਕ ਚਾਹੁੰਦੇ ਸੀ, ਉਹ ਉਪਲਬਧ ਹੋਣਗੀਆਂ। ਇੱਥੇ ਮੈਡੀਸਨ ਫ੍ਰੀ ਮਿਲੇਗੀ, ਟੈਸਟ ਫ੍ਰੀ ਹੋਣਗੇ, ਡਾਕਟਰ ਦੀ ਜੋ ਚੈੱਕਅਪ ਹੈ ਉਹ ਫ੍ਰੀ ਹੈ। ਟੋਟਲੀ ਇਸ ਮੁਹੱਲਾ ਕਲੀਨਿਕ ਤੋਂ ਸਾਰਾ ਕੁਝ ਫ੍ਰੀ ਹੋਣਾ। ਮੈਂ ਕਿਉਂਕਿ ਪਿਛਲੀ 15 ਅਗਸਤ ਨੂੰ ਜਦੋਂ ਸਾਡੇ ਸੂਬੇ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਲੁਧਿਆਣੇ ਧਰਤੀ ਤੇ ਆਏ ਸੀ, ਤੇ ਮੇਰੀ ਖੁਸ਼ਕਿਸਮਤੀ ਹੈ ਕਿ ਮੇਰੇ ਹਲਕੇ ਦੇ ਵਿੱਚ ਉਹਨਾਂ ਨੇ ਮੁਹੱਲਾ ਕਲੀਨਿਕ ਦਾ ਸ਼ੁਭਾਰੰਭ ਕੀਤਾ, ਜਿਹੜਾ ਅੱਜ Punjab ਨੂੰ ਟਾਪ ਕਰ ਰਿਹਾ। Punjab ਦੇ ਵਿੱਚ ਤਕਰੀਬਨ 250 ਤੋਂ ਲੈ ਕੇ 300 ਪਰਿਵਾਰ ਡੇਲੀ ਉੱਥੇ ਚੈੱਕਅਪ ਕਰਵਾ ਰਿਹਾ, ਮੈਡੀਸਨ ਲੈ ਰਿਹਾ, ਟੈਸਟ ਕਰਵਾ ਰਿਹਾ। ਔਰ ਮੈਂ ਕਹਿ ਸਕਦਾ ਵੀ ਉੱਥੇ ਲੋਕਾਂ ਨੂੰ ਜੋ ਸਹੂਲਤ ਮਿਲੀ ਆ, ਅੱਜ ਲੋਕ ਯਾਦ ਕਰ ਰਹੇ ਨੇ Aam Aadmi Party ਸਰਕਾਰ ਬਣਾਈ ਨੂੰ। ਔਰ ਇਸ ਦੇ ਵਿੱਚ ਅੱਜ ਅਸੀਂ ਜਿਹੜੇ ਮੁਹੱਲਾ ਕਲੀਨਿਕ ਖੋਲ੍ਹਣਗੇ, ਮੇਰੇ ਹਲਕੇ 'ਚ 5 ਮੁਹੱਲਾ ਕਲੀਨਿਕ ਖੋਲ੍ਹ ਰਹੇ ਨੇ। ਸਭ ਤੋਂ ਪਹਿਲਾਂ ਮੈਂ ਛੋਨੀ ਮਹੱਲੇ ਕਰਕੇ ਆਇਆ, ਉਸ ਤੋਂ ਬਾਅਦ ਦਾਣਾ ਮੰਡੀ ਬਹਾਦਰਗੜ੍ਹ ਰੋਡ ਤੇ, ਹੁਣ ਸ਼ਿਵਪੁਰੀ ਹੈ, ਹੁਣ ਇਸ ਤੋਂ ਬਾਅਦ ਜੱਸੀਆਂ ਰੋਡ ਤੇ ਜਾਣਾ ਹੈ। ਇਸੇ ਤਰ੍ਹਾਂ ਹੀ ਸਾਰੇ ਜਿੱਥੇ ਜਿੱਥੇ ਸਾਨੂੰ ਲੋੜ ਹੈ, ਜਿੱਥੇ ਜਿੱਥੇ ਸਾਡੇ ਲੋੜਵੰਦ ਲੋਕ ਰਹਿੰਦੇ ਨੇ, ਅਸੀਂ ਉੱਥੇ ਮੁਹੱਲਾ ਕਲੀਨਿਕ ਖੋਲ੍ਹ ਰਹੇ ਹਾਂ। ਉਹ ਸਾਰੇ ਹੀ ਮੁਹੱਲਾ ਕਲੀਨਿਕ ਦਾ ਬੈਨੀਫਿਟ ਲੈਣਗੇ।
ਉਦਘਾਟਨ ਜਾਰੀ ਨੇ, ਇਸੇ ਦੇ ਚੱਲਦਿਆਂ ਜਿਹੜਾ ਮੁਹੱਲਾ ਕਲੀਨਿਕ ਹੈ ਉਸ ਦੀ ਸ਼ੁਰੂਆਤ ਜਿਹੜੀ ਹੈ ਫਿਰ ਜਿਹੜੀ ਕੀਤੀ ਜਾ ਰਹੀ ਹੈ।
ਸਭ ਤੋਂ ਪਹਿਲਾਂ ਮੈਂ Punjab ਦੇ ਲੋਕਾਂ ਦਾ ਧੰਨਵਾਦ ਕਰਾਂਗਾ, ਜਿਨ੍ਹਾਂ ਨੇ ਅੱਜ ਤੋਂ 1.5 ਸਾਲ ਪਹਿਲਾਂ Aam Aadmi Party ਸਰਕਾਰ Punjab 'ਚ ਲਿਆਂਦੀ ਔਰ ਸਾਡੇ ਸੂਬੇ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਔਰ Aam Aadmi Party ਦੇ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਨੇ ਜੋ ਲੋਕਾਂ ਦੇ ਵਿੱਚ ਜਾ ਕੇ ਵਾਅਦੇ ਕੀਤੇ ਸੀ, ਜੋ ਗਰੰਟੀਆਂ ਦਿੱਤੀਆਂ ਸੀਗੀਆਂ ਕਿ ਜੇ ਤੁਸੀਂ Punjab 'ਚ Aam Aadmi Party ਸਰਕਾਰ ਬਣਾਓਗੇ ਤੇ ਜਿੰਨੀਆਂ ਸਾਡੀਆਂ Punjab ਦੇ ਨਾਲ ਗਰੰਟੀਆਂ, Punjab ਦੇ ਲੋਕਾਂ ਨਾਲ ਗਰੰਟੀਆਂ ਨੇ, ਇੱਕ ਇੱਕ ਕਰਕੇ ਪੂਰਨ ਕੀਤੀਆਂ ਜਾਣਗੀਆਂ, ਚਾਹੇ ਉਹ ਬਿਜਲੀ ਦੀ ਹੋਵੇ। ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹਾਂਗਾ ਕਿ ਰਵਾਇਤੀ ਪਾਰਟੀਆਂ ਜਿਹੜੀਆਂ ਆਖਰੀ ਸਾਲ 'ਚ ਕੰਮ ਕਰਦੀਆਂ ਸੀ, ਅੱਜ Punjab 'ਚ Aam Aadmi Party ਲੋਕਾਂ ਦੇ ਆਸ਼ੀਰਵਾਦ ਦੇ ਨਾਲ, ਲੋਕਾਂ ਦੇ ਸਹਿਯੋਗ ਦੇ ਨਾਲ, ਲੋਕਾਂ ਦੇ ਦਿੱਤੇ ਹੋਏ ਮੈਂਡੇਟ ਦੇ ਨਾਲ ਤਕਰੀਬਨ ਪਹਿਲੇ ਹੀ ਸਾਲ ਦੇ ਵਿੱਚ, ਪਹਿਲੇ ਹੀ ਮਹੀਨਿਆਂ ਦੇ ਵਿੱਚ ਜੋ ਆਪਣੀਆਂ ਗਰੰਟੀਆਂ ਸੀ ਉਹ ਦੇਣੀਆਂ ਸਟਾਰਟ ਕਰਦੀਆਂ, ਚਾਹੇ ਉਹ ਹੈਲਥ ਦੀ ਹੋਵੇ, ਚਾਹੇ ਉਹ ਬਿਜਲੀ ਦੀ ਹੋਵੇ, ਚਾਹੇ ਆਪਣਾ ਮੁਹੱਲਾ ਕਲੀਨਿਕ ਜਿੰਨੇ ਖੋਲ੍ਹਣੇ ਸੀ ਉਹਦੇ ਬਾਰੇ। ਔਰ ਤਕਰੀਬਨ ਇੱਕ ਇੱਕ ਕਰਕੇ ਸਾਡੀਆਂ ਗਰੰਟੀਆਂ ਸਾਹਮਣੇ ਆ ਰਹੀਆਂ ਨੇ। ਸਭ ਤੋਂ ਪਹਿਲਾਂ ਬਿਜਲੀ ਦੀ ਗਰੰਟੀ ਸੀਗੀ। ਬਿਜਲੀ ਦੀ ਗਰੰਟੀ ਅਸੀਂ ਤਕਰੀਬਨ 88% ਲੋਕਾਂ ਦੇ ਬਿਜਲੀ ਦੇ ਬਿੱਲ Punjab 'ਚ ਜ਼ੀਰੋ ਆ ਰਹੇ ਨੇ। ਔਰ ਉਸ ਦੇ ਨਾਲ ਨਾਲ ਹੈਲਥ ਸੇਵਾਵਾਂ ਜਿਹੜੀਆਂ ਨੇ, ਔਰ ਪਹਿਲੇ ਪੜਾਅ ਦੇ ਵਿੱਚ ਅਸੀਂ 500 ਕੁਛ ਮੁਹੱਲਾ ਕਲੀਨਿਕ Punjab 'ਚ ਖੋਲ੍ਹੇ ਸੀਗੇ ਔਰ 15 ਅਗਸਤ ਨੂੰ ਸਾਡੇ ਪਿਛਲੀ 15 ਅਗਸਤ ਜਿਹੜੀ ਇੱਕ ਸਾਲ ਪਹਿਲਾਂ ਲੰਘੀ ਹੈ, ਸਾਡੇ ਸੂਬੇ ਦੇ ਹਰਮਨ ਪਿਆਰੇ ਮੁੱਖ ਮੰਤਰੀ ਉਹਨਾਂ ਨੇ ਆਪਣੇ ਕਰ ਕਮਲਾਂ ਦੇ ਨਾਲ ਇਸ ਦੀ ਸ਼ੁਰੂਆਤ ਕੀਤੀ। ਔਰ ਮੈਂ ਦੱਸਣ 'ਚ ਮਾਣ ਮਹਿਸੂਸ ਕਰਦਾ ਕਿ ਸਭ ਤੋਂ ਪਹਿਲਾਂ ਜਿਹੜਾ ਮੁਹੱਲਾ ਕਲੀਨਿਕ ਸਟਾਰਟ ਹੋਇਆ ਸੀ ਸੀਐਮ ਸਾਹਿਬ ਦੇ ਕਰ ਕਮਲਾਂ ਦੇ ਨਾਲ, ਮੇਰੇ ਹਲਕੇ ਦੇ ਵਿੱਚ ਨਾਰਥ ਦੇ ਵਿੱਚ ਚਾਂਦ ਸਿਨੇਮੇ ਦੇ ਕੋਲ ਮੁਹੱਲਾ ਕਲੀਨਿਕ ਸੀਗਾ, ਜਿਸ ਦੀ ਅੱਜ ਵੀ Punjab ਦੇ ਵਿੱਚ ਨੰਬਰ 1 ਤੇ ਗਿਣਤੀ ਲੋਕਾਂ ਦੇ ਵਿੱਚ ਸਹੂਲਤ ਦੇ ਵਾਸਤੇ, ਸਿਹਤ ਸੇਵਾਵਾਂ ਵਾਸਤੇ ਨੰਬਰ 1 ਤੇ ਆ ਰਿਹਾ। ਮੈਂ ਆਪਣੇ ਆਪ ਨੂੰ ਗਰਵ ਮਹਿਸੂਸ ਕਰਦਾ। ਔਰ ਤਕਰੀਬਨ ਜਿਹੜਾ 500 ਕਿੰਨੇ ਸੀਗੇ, ਅੱਜ ਫਿਰ ਸਾਡੇ ਸੂਬੇ ਦੇ ਹਰਮਨ ਪਿਆਰੇ ਮੁੱਖ ਮੰਤਰੀ ਜਿਨ੍ਹਾਂ ਦੇ ਆਦੇਸ਼ਾਂ ਅਨੁਸਾਰ ਅਸੀਂ Punjab ਦੇ ਵਿੱਚ ਹਰ ਸੂਬੇ ਦੇ ਵਿੱਚ, ਹਰ ਜ਼ਿਲ੍ਹੇ ਦੇ ਵਿੱਚ, ਹਰ ਕੌਂਸਟੀਚੁਐਂਸੀ ਦੇ ਵਿੱਚ ਮੁਹੱਲਾ ਕਲੀਨਿਕ ਖੋਲ੍ਹਣ ਜਾ ਰਹੇ ਹਾਂ, ਜਿਸ ਦਾ ਪੜਾਅ ਅੱਜ ਮੇਰੇ ਹਲਕੇ ਦੇ ਵਿੱਚ ਅੱਜ ਮੇਰੇ ਹਿੱਸੇ 5 ਮੁਹੱਲਾ ਕਲੀਨਿਕ ਆਏ ਨੇ, ਜਿਹੜੇ ਮੈਂ ਅੱਜ ਸਾਰੇ ਅੱਜ ਲੋਕਾਂ ਦੇ ਸਪੁਰਦ ਹੋਣੇ ਨੇ। ਔਰ ਜਿਹੜੇ ਪਹਿਲਾਂ ਖੁੱਲ੍ਹੇ ਨੇ ਉਹਦੇ ਵਿੱਚ ਲੋਕਾਂ ਨੂੰ ਬਹੁਤ ਵਧੀਆ ਬੈਨੀਫਿਟ ਮਿਲਿਆ, ਬਹੁਤ ਵਧੀਆ ਹੁੰਗਾਰਾ ਮਿਲਿਆ ਲੋਕਾਂ ਨੂੰ, ਬਹੁਤ ਵਧੀਆ ਉਹਦਾ ਬੈਨੀਫਿਟ ਲੋਕਾਂ ਦੇ ਮਿਲ ਮਿਲ ਕੇ ਉਸ ਤੋਂ ਬਾਅਦ ਅਸੀਂ ਦੁਬਾਰਾ ਤੋਂ ਜਿਹੜੀ ਸੈਕੰਡ ਅੱਜ ਜਿਹੜੀ ਸਟਾਰਟ ਕਰ ਰਹੇ ਹਾਂ, ਇਸ ਤੋਂ ਬਾਅਦ ਹੋਰ ਵਾਰਡ ਵਾਈਜ਼ ਵੀ ਸਾਰੇ ਕਰਨੇ ਨੇ। ਔਰ
ਅੱਜ ਅੱਜ ਪੰਜ ਮੁਹੱਲਾ ਕਲੀਨਿਕ ਦਾ ਕੀਤਾ ਜੀ?
ਹਾਂਜੀ।
ਅੱਜ ਪੰਜ ਮੁਹੱਲਾ।
ਅੱਜ ਮੇਰੇ ਹਲਕੇ ਨਾਰਥ ਦੇ ਵਿੱਚ ਪੰਜ ਨੇ, ਟੋਟਲ ਲੁਧਿਆਣੇ ਵਿੱਚ 21 ਨੇ, ਜਿਹਦੇ ਨਾਲ ਕੁੱਲ ਮਿਲਾ ਕੇ 75 ਸ਼ਹਿਰ ਦੇ ਵਿੱਚ ਹੋ ਜਾਣਗੇ। ਅੱਜ 24 ਨੇ, ਸੌਰੀ, ਟੋਟਲ 75 ਲੁਧਿਆਣੇ 'ਚ ਹੋ ਜਾਣਗੇ ਜਿਹੜੇ ਸ਼ਹਿਰ ਦੇ।
ਜੀ, ਬੁੱਢੇ ਨਾਲੇ ਦੇ ਪ੍ਰੋਜੈਕਟ ਨੂੰ ਲੈ ਕੇ ਕੀ ਕੀਤਾ ਜਾ ਰਿਹਾ ਜੀ?
ਬ੍ਰਦਰ, ਅੱਜ ਦਾ ਦਿਨ ਜਿਹੜਾ ਹੈ ਨਾ ਸਾਡੇ ਵਾਸਤੇ ਹੈਲਥ ਵਾਸਤੇ ਹੈ। ਉਹਦੇ ਵਿੱਚ ਜਿੰਨੇ ਹੈਲਥ ਕਲੀਨਿਕ ਅਸੀਂ ਖੋਲ੍ਹਦੇ ਹਾਂ, ਅਸੀਂ ਉਹਦੇ ਬਾਰੇ ਗੱਲ ਕਰਾਂਗੇ।
ਸਰ, ਜਿੱਥੇ Punjab ਸਰਕਾਰ ਵੱਲੋਂ ਅੱਜ 76ਵੀਂ ਵਰਸ਼ਗਾਂਠ ਮਨਾਈ ਜਾ ਰਹੀ ਹੈ ਸੁਤੰਤਰਤਾ ਦਿਵਸ ਦੀ, ਲੱਗਦਾ ਵਾ ਕਿ ਇਤਿਹਾਸ ਰਚਿਆ ਜਾ ਰਿਹਾ, ਕਿਉਂਕਿ ਉੱਥੇ 76 ਮੁਹੱਲਾ ਕਲੀਨਿਕ ਵੀ ਦਿੱਤੇ ਜਾ ਰਹੇ ਨੇ।
ਜੀ। ਹਾਂ, ਮੈਂ ਤਾਂ ਤੋਂ ਪਹਿਲਾਂ ਤੁਹਾਨੂੰ ਮੁਬਾਰਕ ਦਾ ਮੈਂ ਬਾਅਦ ਦੇਵਾਂਗਾ। ਤੁਸੀਂ ਬਹੁਤ ਵਧੀਆ ਇੱਕ ਜਦਾਦ ਦੇ ਵਿੱਚ ਵਾਧਾ ਕੀਤਾ ਹੈ। 76ਵਾਂ ਜਿਵੇਂ ਆਪਾਂ ਕਹਿ ਦਿੰਦੇ ਹਾਂ ਗਣਤੰਤਰ ਦਿਵਸ ਹੈ ਔਰ ਹਾਂ, ਸੁਤੰਤਰਤਾ ਦਿਵਸ, ਸੌਰੀ, ਜਿਸ ਦੇ ਵਿੱਚ ਆਪਾਂ ਅੱਜ ਲੋਕਾਂ ਦੇ ਸਪੁਰਦ 75 ਮੁਹੱਲਾ ਕਲੀਨਿਕ ਦੇ ਰਹੇ ਹਾਂ, ਕਿਉਂਕਿ ਇਹ ਸਾਡੀ ਸਰਕਾਰ ਦੀ, ਸਾਡੀ ਪਾਰਟੀ ਦਾ ਇੱਕ ਪਹਿਲ ਕਦਮੀ ਸੀ ਕਿ ਲੋਕਾਂ ਦੇ ਘਰ ਤੱਕ ਜਾ ਕੇ ਅਸੀਂ ਹੈਲਥ ਦਈਏ, ਕਿਉਂਕਿ ਦਿੱਲੀ ਦੇ ਵਿੱਚ ਇੱਕ ਰੋਲ ਮਾਡਲ ਸੀਗਾ ਦਿੱਲੀ ਦਾ ਇੱਕ 8 ਸਾਲ ਦੀ ਜੋ ਕੇਜਰੀਵਾਲ ਸਾਹਿਬ ਮੁੱਖ ਮੰਤਰੀ ਨੇ ਦਿੱਲੀ ਦੇ, ਉਹਨਾਂ ਦੀਆਂ ਉਪਲਬਧੀਆਂ ਅੱਜ Punjab 'ਚ ਰੰਗ ਲੈ ਕੇ ਆਈਆਂ ਨੇ ਔਰ Punjab ਦੇ ਲੋਕਾਂ ਨੇ ਦਿੱਲੀ ਦੇ ਮਾਡਲ ਨੂੰ ਐਕਸੈਪਟ ਕੀਤਾ ਹੈ। ਜਿਹੜੀਆਂ ਵਿਰੋਧੀ ਪਾਰਟੀਆਂ ਨੇ ਉਹ ਕਹਿੰਦੀਆਂ ਨੇ ਕਿ ਦਿੱਲੀ ਦੇ ਲੋਕ ਹੋਰ ਨੇ, Punjab ਦੇ ਲੋਕ ਹੋਰ ਨੇ, ਪਰ ਵਾਤਾਵਰਨ ਦੇ ਵਿੱਚ ਔਰ ਅਨੁਕੂਲ ਜੇ ਆਪਾਂ ਗੱਲ ਕਰ ਲਈਏ, Punjab ਦੇ ਲੋਕ ਹੋਣ ਚਾਹੇ ਹਿੰਦੁਸਤਾਨ ਦੇ ਲੋਕ ਹੋਣ, ਅਸੀਂ ਸਾਡਾ 9 ਮਾਸ ਦਾ ਰਿਸ਼ਤਾ, ਇੱਕ ਦੂਜੇ ਨਾਲ ਭਾਈਚਾਰਾ ਔਰ ਖਾਸ ਤੌਰ ਤੇ ਜੋ ਸੋਚ ਹੈ ਲੋਕਾਂ ਨੇ Punjab ਦੇ ਨੇ ਉਹਨੂੰ ਐਕਸੈਪਟ ਕੀਤਾ। ਔਰ ਜੋ ਦਿੱਲੀ ਦੇ ਵਿੱਚ ਸ਼ਾਸਨ ਦੇ ਵਿੱਚ ਆਪਾਂ ਨੂੰ ਬੜ੍ਹੋਤਰੀ ਹੋਈ ਆ, ਆਪਾਂ ਕਿਤੇ ਨਾ ਕਿਤੇ ਕਹਿ ਸਕਦੇ ਹਾਂ Punjab ਦੀਆਂ ਉਪਲਬਧੀਆਂ, Punjab ਸਰਕਾਰ ਦੀਆਂ ਉਪਲਬਧੀਆਂ ਇੱਕ ਸਾਲ ਦੀਆਂ ਉਹ ਲੋਕਾਂ ਦੇ ਸਾਹਮਣੇ, ਲੋਕਾਂ ਨੇ ਜਲੰਧਰ ਦੇ ਇਲੈਕਸ਼ਨ ਤੇ ਮੋਹਰ ਲਗਾਈ ਹੈ।
ਸਰ, ਇਤਿਹਾਸ ਰਚਿਆ ਜਾ ਰਿਹਾ ਅੱਜ।
ਬਿਲਕੁਲ, ਮੈਂ ਤਾਂ ਇਹ ਕਹਾਂਗਾ ਕਿ ਲੋਕਾਂ ਦੀ ਜਿੱਤ ਹੈ, ਇਹ ਲੋਕਾਂ ਦੀ ਸਰਕਾਰ ਹੈ। Aam Aadmi Party ਜਿਹੜੀ ਹੈ ਇਤਿਹਾਸ ਦੇ ਵਿੱਚ ਆਪਾਂ ਕਹਿ ਲਈਏ ਤੇ ਜਿਹੜੀ ਪਹਿਲ ਕਦਮੀ ਹੋਈ ਹੈ ਉਹ ਵੀ ਲੋਕਾਂ ਦੀ ਹੋਈ ਹੈ, ਕਿਉਂਕਿ ਲੋਕਾਂ ਨੇ ਇੱਕ ਬਹੁਤ ਵੱਡਾ ਮੈਂਡੇਟ 117 ਚੋਂ 92 ਸੀਟਾਂ Aam Aadmi Party ਦਿੱਤੀਆਂ ਸੀ। ਲੋਕਾਂ ਦੇ ਪਿਆਰ, ਲੋਕਾਂ ਦੇ ਸਤਿਕਾਰ ਦੇ ਨਾਲ ਆਪਾਂ ਚੱਲੇ ਹਾਂ।
ਐਮਐਲਏ ਸਾਹਿਬ, ਕੱਲ੍ਹ ਕੇਂਦਰੀ ਮੰਤਰੀ ਲੁਧਿਆਣਾ ਆਏ ਸੀ, ਉਹ ਕਹਿੰਦੇ ਮੁਹੱਲਾ ਕਲੀਨਿਕਾਂ ਦੀ ਗੱਲ ਕੀਤੀ ਜਾ ਰਹੀ ਹੈ, ਪਰ ਔਰਤਾਂ ਦੇ ਲਈ ਸ਼ਰਾਬ ਦੇ ਠੇਕੇ ਜਿਹੜੇ ਆ ਖੋਲ੍ਹ ਦਿੱਤੇ ਗਏ ਨੇ। ਕਹਿੰਦੇ ਕਿਤੇ ਨਾ ਕਿਤੇ ਸਰਕਾਰ ਦੀ ਕਾਰਜਸ਼ੈਲੀ ਤੇ ਸਵਾਲ ਹੈ।
ਦੇਖੋ ਜੀ, ਮੇਰੀ ਗੱਲ ਸੁਣੋ, ਕਿਸੇ ਦੀ ਜ਼ਬਾਨ ਨੂੰ ਆਪਾਂ ਪਕੜ ਨਹੀਂ ਸਕਦੇ। ਵਿਰੋਧੀਆਂ ਕੋਲ ਕੁਝ ਨਹੀਂ ਬੋਲਣ ਜੋਗਾ ਜੀ। ਤੁਸੀਂ ਆਪ ਸੋਚ ਲਓ, ਤੁਸੀਂ ਪਿਛਲੇ ਸਾਲਾਂ ਦੀ ਡਿਵੈਲਪਮੈਂਟ ਲੈ ਲਓ ਤੇ ਇਸ ਸਾਲ ਦੀ ਡਿਵੈਲਪਮੈਂਟ ਲੈ ਲਓ। ਤੁਸੀਂ Punjab ਨੂੰ ਛੱਡੋ, ਮੇਰੇ ਨਾਰਥ ਸਰਕਲ ਦੀ ਡਿਵੈਲਪਮੈਂਟ ਲੈ ਲਓ। ਮੈਂ 22-23 ਕਰੋੜ ਦੇ ਕੰਮ ਕਰਾ ਚੁੱਕਿਆ, ਮੇਰੇ 35 ਕਰੋੜ ਦੇ ਉਹ ਪਾਈਪਲਾਈਨ ਚ ਨੇ, ਇੱਕ ਮਹੀਨੇ ਬਾਅਦ ਫਿਰ ਸਭ ਲੋਕਾਂ ਦੇ ਸਾਹਮਣੇ ਆ ਜਾਣੇ ਨੇ। ਇਹ ਡਿਵੈਲਪਮੈਂਟ ਨੂੰ ਲੈ ਕੇ ਚੱਲੀਏ, ਜਿਹੜਾ ਸਟਰਕਚਰ ਆ ਸਾਡਾ, Punjab ਡਿਵੈਲਪਮੈਂਟ ਚਾਹੁੰਦਾ ਹੈ। ਲੋਕਾਂ ਨੇ ਚੇਂਜ ਕਿਉਂ ਕੀਤੀ? ਡਿਵੈਲਪਮੈਂਟ ਵਾਸਤੇ, ਕਿਉਂ ਕਈ ਸਾਲਾਂ ਤੋਂ ਡਿਵੈਲਪਮੈਂਟ ਰੁਕੀ ਹੋਈ ਸੀਗੀ। ਆਖਰੀ ਸਾਲ 'ਚ 2 ਮਹੀਨੇ ਲਗਾਉਂਦੇ ਸੀ, ਇਲੈਕਸ਼ਨ ਕੋਡ ਲੱਗ ਜਾਂਦਾ ਸੀ। ਤੁਸੀਂ ਪਿਛਲੇ ਸਾਲ ਦੇ ਕੰਮ ਦੇਖੋ ਨਾ ਤੁਸੀਂ, ਅਸੀਂ ਫਾਈਲਾਂ ਕਢਵਾਈਆਂ ਨੇ ਆ ਕੇ।
ਪਰ ਕੀ ਲੱਗਦਾ ਜੀ, ਸ਼ਰਾਬ ਨੀਤੀ ਨੂੰ ਲੈ ਕੇ ਜਿਵੇਂ ਉਹਨਾਂ ਨੇ ਕਿਹਾ ਕਿ ਮਹਿਲਾਵਾਂ ਨੂੰ ਆ ਜਿਹੜਾ ਹੁਣ ਠੇਕਿਆਂ ਤੇ ਜਾਣਾ ਪਊਗਾ ਤੇ ਉਹਨਾਂ ਲਈ?
ਨਹੀਂ, ਕੋਈ ਨਹੀਂ ਐਸੀ ਗੱਲ ਨਹੀਂ ਹੈਗੀ ਜੀ, ਕੋਈ ਐਸੀ ਗੱਲ ਨਹੀਂ ਹੈ। ਆਪਾਂ ਉਸ ਚੀਜ਼ ਤੇ ਵੀ ਗੌਰ ਕਰਾਂਗੇ, ਪਬਲਿਕ ਦੀ ਆਵਾਜ਼ ਨੂੰ, ਪਬਲਿਕ ਦੀ ਸੋਚ ਨੂੰ ਲੈ ਕੇ ਚੱਲਣਾ ਹੈ। ਜਿਹੜੀ ਸਾਡੀ ਸਰਕਾਰ ਹੈ ਪਬਲਿਕ ਹਿੱਤ ਦੀ ਸਰਕਾਰ ਹੈ, ਇਹ 'ਚ ਕੋਈ ਐਸੀ ਗੱਲ ਨਹੀਂ ਹੋਣੀ। ਜਿਹੜੀ ਵੀ ਗੱਲ ਸਾਹਮਣੇ ਆਂਦੀ ਕਿਤੇ ਨਾ ਆਪਾਂ ਰੋਕਦੇ ਹਾਂ। ਹਾਂ, ਉਹ ਤਾਂ ਮੈਨੂੰ ਦੱਸਿਆ, ਉਹ ਤਾਂ ਹੋਏਗਾ 201%, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ।
ਸਭ ਤੋਂ ਪਹਿਲਾਂ ਸਾਨੂੰ ਲੋਕਾਂ ਦੀ ਹੈਲਥ, ਅੱਜ ਹੈਲਥ ਦੇ ਵਿੱਚ ਤੁਸੀਂ ਮੇਰਾ ਚਾਂਸ ਨੇ ਅੱਜ ਤੋਂ 1 ਸਾਲ ਪਹਿਲਾਂ ਖੁੱਲ੍ਹਿਆ ਸੀਗਾ, ਤੁਸੀਂ ਉਹਦੀ ਪਰਫਾਰਮੈਂਸ ਦੇਖ ਲਓ ਜਾ ਕੇ, ਉੱਥੇ ਲੋਕਾਂ ਦੀ ਆਮਦ ਦੇਖ ਲਓ ਕਿੰਨੀ ਹੈ। ਰੋਜ਼ 250 ਤੋਂ ਲੈ ਕੇ 300 ਤੱਕ ਲੋਕ ਉੱਥੇ ਆਪਣਾ ਬੈਨੀਫਿਟ ਲੈ ਰਹੇ ਨੇ। ਸ਼ਿਵਪੁਰੀ ਚੱਲ ਜਾਓ, ਮੇਰੇ ਉੱਥੇ 150 ਤੋਂ ਲੈ ਕੇ 225 ਤੱਕ ਡੇਲੀ ਬੰਦੇ ਉੱਥੇ ਮੈਡੀਸਨ ਲੈ ਰਹੇ ਨੇ, ਇਲਾਜ ਕਰਵਾ ਰਹੇ ਨੇ, ਟੈਸਟ ਕਰਵਾ ਰਹੇ ਨੇ। ਇਸੇ ਤਰ੍ਹਾਂ ਹੀ ਅੱਜ ਇਸ ਇਲਾਕੇ ਦੇ ਵਿੱਚ ਖੁੱਲ੍ਹਿਆ। ਮੈਨੂੰ ਆਸ ਹੈ ਕਿ ਜਿਹੜੇ ਲੋਕ ਸਾਡੇ ਲੋੜਵੰਦ ਨੇ, ਉਹਨਾਂ ਨੂੰ ਬਹੁਤ ਵੱਡਾ ਬੈਨੀਫਿਟ ਆਉਣਾ ਹੈ। ਔਰ ਖਾਸ ਤੌਰ ਤੇ ਜਿੱਥੇ ਜਿੱਥੇ ਅੱਜ ਮੈਂ ਖੋਲ੍ਹਣ ਜਾ ਰਿਹਾ, ਉਹ ਸਾਰੇ ਲੋੜਵੰਦ ਲੋਕਾਂ ਦੇ ਵਿੱਚ ਜਾ ਕੇ ਖੋਲ੍ਹਿਆ ਜਿੱਥੇ ਜਿੱਥੇ ਲੋੜ ਹੈ, ਕਿਉਂਕਿ ਇੱਕ ਸ਼ਾਹੂਕਾਰ ਆਦਮੀ ਡਾਕਟਰ ਦੀ ਫੀਸ ਖਰਚ ਸਕਦਾ ਹੈ, ਇੱਕ ਗਰੀਬ ਆਦਮੀ ਹੈ ਡਾਕਟਰ ਦੀ ਫੀਸ ਨਹੀਂ ਖਰਚ ਸਕਦਾ। ਅੱਜ ਕਿਸੇ ਨਾ ਕਿਸੇ ਡਾਕਟਰ ਕੋਲ ਚੱਲ ਜਾਓ, 200, 400, 500 ਤੋਂ ਘੱਟ ਫੀਸ ਨਹੀਂ ਹੈ, ਪਰ ਇੱਥੇ ਇੱਕ ਜ਼ੀਰੋ ਹੈ। ਮੈਡੀਸਨ ਮਿਲਣੀ ਹੈ ਜ਼ੀਰੋ ਤੇ ਮਿਲਣੀ ਹੈ, ਟੈਸਟ ਹੋਣੇ ਜ਼ੀਰੋ ਤੋਂ ਹੋਣੇ, ਕੋਈ ਇੱਕ ਪੈਸਾ ਵੀ ਨਹੀਂ ਲੱਗਣਾ। ਇਹ ਲੋਕਾਂ ਦੀ ਸਹੂਲਤ ਵਾਸਤੇ ਸਰਕਾਰ ਲੋਕਾਂ ਦੇ ਦਿੱਤੇ ਟੈਕਸ ਦੇ ਨਾਲ ਚੱਲ ਰਹੀ ਹੈ। ਤੁਸੀਂ ਆਪ ਚ ਪਿਛੋਕੜ ਨਿਗਾਹ ਮਾਰੋ, ਇਹ ਰਵਾਇਤੀ ਪਾਰਟੀ ਕੀ ਕਹਿੰਦੀਆਂ ਸੀ? ਪਹਿਲਾਂ ਤਾਂ ਸਰਕਾਰ ਨਹੀਂ ਬਣਨੀ, ਸਰਕਾਰ ਬਣ ਗਈ, ਫਿਰ ਸਰਕਾਰ ਚੱਲਣੀ ਨਹੀਂ, ਸਰਕਾਰ ਚੱਲ ਗਈ, ਫਿਰ ਇਹਨਾਂ ਕੋਲ ਕੰਮ ਨਹੀਂ ਹੋਣੇ, ਕੰਮ ਹੋ ਰਹੇ ਆ। ਦੇਖੋ ਨਾ, ਇਹ ਕਿਤੇ ਨਾ ਕਿਤੇ ਨਾਲ ਇਹਨਾਂ ਦੀ ਬੁਖਲਾਹਟ ਹੈ, ਇਹਨਾਂ ਕੋਲ ਕੁਝ ਨਹੀਂ ਬੋਲਣ ਜੋਗਾ।
ਬਹੁਤ ਹੀ ਖੁਸ਼ੀ ਦਾ ਦਿਹਾੜਾ ਹੈ ਜਿਹੜਾ 76ਵਾਂ ਆਜ਼ਾਦੀ ਦਿਵਸ ਦੇ ਮੌਕੇ ਜਿਹੜੇ ਸਾਡੇ ਸੀਐਮ ਭਗਵੰਤ ਮਾਨ ਜੀ ਨੇ 76ਵੇਂ ਆਜ਼ਾਦੀ ਦਿਵਸ ਦੇ ਮੌਕੇ 76 ਹੀ Punjab ਦੇ ਵਿੱਚ ਮੁਹੱਲਾ ਕਲੀਨਿਕ ਦੇ ਜਿਹੜੇ ਇਤਿਹਾਸਿਕ ਉਦਘਾਟਨ ਕੀਤੇ ਨੇ। ਔਰ ਮੈਂ ਕਹਿੰਦਾ ਲੋਕਾਂ ਵਾਸਤੇ ਬਹੁਤ ਵੱਡੀ ਇੱਕ ਦੇਣ, ਲੋਕਾਂ ਨੂੰ ਦੇਣ ਹੈ ਔਰ ਲੋਕਾਂ ਵਾਸਤੇ ਬਹੁਤ ਖੁਸ਼ੀ ਦਾ ਦਿਹਾੜਾ ਹੈ। ਉਸ ਤੋਂ ਉੱਤੇ ਸਭ ਤੋਂ ਵੱਡਾ ਖੁਸ਼ੀ ਦਾ ਦਿਹਾੜਾ ਹੈ ਸਾਡੇ ਐਮਐਲਏ ਚੌਧਰੀ ਮਦਨ ਲਾਲ ਬੱਗਾ, ਜਿਨ੍ਹਾਂ ਦੇ ਹਿੱਸੇ 5 ਮੁਹੱਲਾ ਕਲੀਨਿਕ ਆਏ ਨੇ ਔਰ ਅੱਜ ਉਹਦਾ ਉਦਘਾਟਨ ਹੈ। ਬਹੁਤ ਹੀ ਸ਼ਲਾਘਾਯੋਗ ਕੰਮ ਹੈ ਔਰ ਮੈਂ ਐਮਐਲਏ ਸਾਹਿਬ ਨੂੰ ਤੇ ਹਲਕਾ ਨਾਰਥ ਦੇ ਔਰ ਵਾਰਡ ਨੰਬਰ 99, ਸਾਡੇ ਵਾਰਡ ਨੰਬਰ ਛਾਉਣੀ ਮਹੱਲੇ ਨੂੰ ਬਹੁਤ ਹੀ ਵਧਾਈ ਦਿੰਦਾ ਕਿ ਛਾਉਣੀ ਮਹੱਲੇ ਵਾਸਤੇ, ਸਾਡੇ ਛਾਉਣੀ ਮਹੱਲੇ ਵਾਸਤੇ ਇਤਿਹਾਸਕ ਫੈਸਲਾ ਹੈ। ਸਾਡੇ ਛਾਉਣੀ ਮਹੱਲੇ ਦੇ ਵਿੱਚ ਇੱਕ ਇਹੋ ਜਿਹੀ ਜਗ੍ਹਾ ਤੇ ਮੁਹੱਲਾ ਕਲੀਨਿਕ ਸਾਡੇ ਮਦਨ ਲਾਲ ਬੱਗਾ ਜੀ ਨੇ ਖੋਲ੍ਹਤਾ ਹੈ। ਸਾਨੂੰ ਅੱਜ ਪਤਾ ਲੱਗਿਆ ਕਿ ਵਾਕਈ ਐਮਐਲਏ ਸਾਹਿਬ ਦੀਆਂ ਜਿਹੜੀਆਂ ਪਾਵਰਾਂ ਨੇ, ਉਹ ਪਾਵਰਾਂ ਕੀ ਹੁੰਦੀਆਂ। ਪਿਛਲੇ 30 ਸਾਲਾਂ ਦੇ ਵਿੱਚ ਕਿਸੇ ਐਮਐਲਏ ਨੇ ਸਾਰ ਨਹੀਂ ਲਿੱਤੀ। ਇਹੋ ਜਿਹੀ ਬੰਜਰ ਜਗ੍ਹਾ ਦੇ ਉੱਤੇ ਕਲੀਨਿਕ ਬਣਾਤਾ ਔਰ ਸਾਡੇ ਛਾਉਣੀ ਮਹੱਲੇ ਵਾਸਤੇ ਇਤਿਹਾਸਿਕ ਫੈਸਲਾ ਹੈ ਜਿਹੜਾ ਲੋਕਾਂ ਨੂੰ ਅੱਜ ਸਪੁਰਦ ਕੀਤਾ ਹੈ 76ਵੇਂ ਆਜ਼ਾਦੀ ਦਿਵਸ ਤੇ। ਔਰ ਮੈਂ ਲੋਕਾਂ ਨੂੰ ਵਧਾਈ ਦੇਵਾਂਗਾ, ਵਾਰਡ ਵਾਸੀਆਂ ਨੂੰ ਵਧਾਈ ਦੇਵਾਂਗਾ, ਐਮਐਲਏ ਸਾਹਿਬ ਦਾ ਧੰਨਵਾਦ ਕਰਾਂਗਾ ਜਿਨ੍ਹਾਂ ਨੇ ਵਾਰਡ ਵਾਸੀਆਂ ਨੂੰ ਇੰਨੀ ਵੱਡੀ ਦੇਣ ਦਿੱਤੀ ਹੈ ਆਜ਼ਾਦੀ ਦਿਵਸ ਤੇ।
ਹੋਰ ਕਿਹੜੇ ਕਿਹੜੇ ਤੁਹਾਡੇ ਇਲਾਕੇ ਦੇ, ਕਿਉਂਕਿ ਤੁਸੀਂ ਰਿਪਰੈਜ਼ੈਂਟ ਕਰਦੇ ਹੋ, ਕਿਹੜੇ ਕਿਹੜੇ ਇਹੋ ਜਿਹੇ ਕੰਮ ਨੇ ਜਿਹੜੇ ਹੋਣ ਵਾਲੇ ਨੇ, ਐਮਐਲਏ ਸਾਹਿਬ ਦੇ ਧਿਆਨ 'ਚ ਲਿਆਂਦੇ ਹੋਣ?
ਦੇਖੋ, ਪਿਛਲੇ 1.5 ਸਾਲਾਂ ਦੇ ਵਿੱਚ, 1.75 ਸਾਲਾਂ ਦੇ ਵਿੱਚ ਜਦ ਦੀ ਸਰਕਾਰ ਆਈ ਹੈ, ਸਾਡੇ ਵਾਰਡ ਦੇ ਵਿੱਚ ਪਿਛਲੇ ਜਿਹੜੇ ਐਮਐਲਏ ਨੇ ਅੱਜ ਤੱਕ ਨਾ ਕਿਸੇ ਨੂੰ ਦਿਖੇ ਨੇ, ਨਾ ਆਏ ਨੇ।
ਸਾਡੇ ਜਿੰਨੇ ਵੀ ਡਿਵੈਲਪਮੈਂਟ ਦੇ ਕੰਮ ਹੋਏ ਨੇ, ਉਹ ਸਾਰੇ ਮਦਨ ਲਾਲ ਬੱਗਾ ਜੀ ਦੇ ਹੱਥ ਦੇ ਹੋਏ ਨੇ ਔਰ ਐਮਐਲਏ ਕੋਟੇ 'ਚ ਹੋਏ ਨੇ। ਔਰ ਲਗਾ ਲਓ ਤੁਸੀਂ, ਜਿੰਨੀਆਂ ਵੀ ਸੀਵਰ ਲਾਈਨਾਂ ਹੁਣ ਇਸ ਟਾਈਮ ਨਵੀਆਂ ਪੈ ਰਹੀਆਂ, ਸਾਰੀਆਂ ਮਦਨ ਲਾਲ ਬੱਗਾ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਹੀ ਪੈ ਰਹੀਆਂ। ਔਰ ਅਸੀਂ ਐਮਐਲਏ ਸਾਹਿਬ ਦਾ ਵਾਰਡ ਵਾਸੀਆਂ ਵੱਲੋਂ ਮੈਂ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਅੱਜ ਇਹ ਗਿਫਟ ਦੇ ਕੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਆਮ ਪਬਲਿਕ ਹੈ, ਆਮ ਪਬਲਿਕ ਜਿਹੜੀ ਕਿ ਮੈਡੀਕਲ ਤੋਂ ਜਿਹੜੀ ਵਾਂਝੀ ਸੀ, ਜਿਹੜੀ ਸਿਹਤ ਸਹੂਲਤਾਂ ਤੋਂ ਵਾਂਝੀ ਸੀ, ਅੱਜ ਉਹਨੂੰ ਵੀ ਸਾਡੇ ਛਾਉਣੀ ਮਹੱਲੇ ਦੇ ਵਿੱਚ ਇੱਕ ਗਿਫਟ ਮਿਲਿਆ। ਬਹੁਤ ਬਹੁਤ ਐਮਐਲਏ ਸਾਹਿਬ ਦਾ ਧੰਨਵਾਦ।
ਅੱਜ ਵਾਰਡ ਨੰਬਰ 86 ਦੇ ਵਿੱਚ ਸਾਡੇ ਸ਼੍ਰੀ ਮਦਨ ਲਾਲ ਜੀ ਬੱਗਾ ਐਮਐਲਏ ਸਾਹਿਬ, ਜਿਨ੍ਹਾਂ ਦੇ ਸਹਿਯੋਗ ਨਾਲ, ਜਿਨ੍ਹਾਂ ਦੇ ਯਤਨਾਂ ਸਦਕਾ ਸਾਡੇ ਗਰੀਬ ਵਾਰਡ ਦੇ ਵਿੱਚ ਉਹਨਾਂ ਨੇ ਸੁਣਵਾਈ ਕਰਕੇ ਸਾਡੇ ਵਾਰਡ ਦੇ ਵਿੱਚ ਮੁਹੱਲਾ ਕਲੀਨਿਕ ਦੀ ਸ਼ੁਰੂਆਤ ਕਰਕੇ ਗਏ ਨੇ। ਅਸੀਂ ਬਹੁਤ ਧੰਨਵਾਦੀ ਹਾਂ ਸ਼੍ਰੀ ਮਦਨ ਲਾਲ ਜੀ ਬੱਗਾ ਜੀ ਦੇ, ਮੁੱਖ ਮੰਤਰੀ Punjab ਸ਼੍ਰੀ ਭਗਵੰਤ ਸਿੰਘ ਜੀ ਮਾਨ ਜੀ ਦੇ ਔਰ ਸਾਡੇ ਜਿਹੜੇ ਮੈਡੀਸਨ ਦੇ ਮਿਨਿਸਟਰ ਨੇ ਸ਼੍ਰੀ ਬਲਵੀਰ ਸਿੰਘ ਜੀ ਦੇ, ਸਾਰੇ ਦੇ ਅਸੀਂ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੇ ਗਰੀਬ ਤਬਕੇ ਵਾਸਤੇ ਐਡੀ ਵੱਡੀ ਸਹੂਲਤ, ਫ੍ਰੀ ਮੈਡੀਸਨ, ਐਮਬੀਬੀਐਸ ਡਾਕਟਰ ਬਿਠਾਤੇ ਨੇ। ਉਹ ਬਹੁਤ ਜ਼ਿਆਦਾ ਧੰਨਵਾਦ ਆ ਉਹਨਾਂ ਦਾ। ਉਹ ਸਾਡੇ ਕੋਲ ਲਫ਼ਜ਼ ਨਹੀਂ ਹੈ ਵੀ ਜਿਹੜੇ ਅਸੀਂ ਉਹਨਾਂ ਦਾ ਧੰਨਵਾਦ ਕਰ ਸਕੀਏ।
Bureau report, SMZ news.